ਪ੍ਰੋਗਰਾਮ ਹੋਵੇ ਸਰਕਾਰ ਦਾ ਸੈਂਕੜਿਆਂ 'ਚ ਤੇ ਮੇਰੀ ਗੈਰ ਹਾਜ਼ਰੀ 'ਚ ਹਜ਼ਾਰਾਂ ਦੀ ਗਿਣਤੀ 'ਚ ਇਹ ਪ੍ਰੋਗਰਾਮ ਕਰਦੇ ਰਹੇ ਨੇ, ਕਿਸ ਤੋਂ ਡਰੇ ਨਹੀਂ, ਛਿਪੇ ਨਹੀਂ। ਆਪਣੇ ਕਹਿੰਦੇ ਸੀ ਤਕੜੇ ਆ, ਕੋਈ ਗੱਲ ਨਹੀਂ। ਪਰਾਏ ਕਹਿੰਦੇ ਸੀ ਪਤਾ ਨਹੀਂ ਕੰਮ ਵਿਹਲਾ ਹੋ ਗਿਆ। ਇਹ ਹੀ ਹੁੰਦਾ ਹੁੰਦਾ ਹੈ। ਔਰ ਕਾਂਗਰਸ ਪਾਰਟੀ ਬੁਰੀ ਤਰ੍ਹਾਂ ਹਾਰ ਚੁੱਕੀ ਸੀ। ਸਰਕਾਰ ਇੰਨੀਆਂ ਵੱਡੀਆਂ ਸੀਟਾਂ ਨਾਲ ਬਣੀ ਸੀ, ਲੋਕ ਸਹਿਮੇ ਹੋਏ ਸੀ। ਪੰਜਾਬ ਦੇ ਲੋਕ ਆਵਾਜ਼ ਨਹੀਂ ਸੀ ਉਠਾਉਂਦੇ। ਮੈਂ ਕਹਿ ਸਕਦਾ ਰਾਜਾ ਵੜਿੰਗ ਜੀ, ਜਿੱਥੇ ਤੁਸੀਂ ਸਿਰ ਤੇ ਕਫਨ ਬੰਨ੍ਹ ਕੇ ਪੰਜਾਬ ਦੇ ਕੋਨੇ ਕੋਨੇ 'ਚ ਜਾ ਕੇ ਕਾਂਗਰਸ ਪਾਰਟੀ ਦੇ ਵਰਕਰ ਨੂੰ ਉਠਾਇਆ ਹੈ, ਮੋਢੇ ਤੋਂ ਫੜ ਕੇ ਚੁੱਕਿਆ, ਉਠੋ, ਤਕੜੇ ਹੋਈਏ। ਇਹ ਕੋਈ ਸੈਂਕੜੇ ਸਾਲਾਂ ਦੀ ਖੇਡ ਨਹੀਂ, ਇਹ ਸਮੇਂ ਆਉਂਦੇ ਰਹਿੰਦੇ ਆ, ਜਾਂਦੇ ਰਹਿੰਦੇ ਆ। ਇਹ ਝੁਕੇ ਨਾਭੇ ਹਲਕੇ ਦੇ ਲੋਕ ਵੀ ਨਹੀਂ, ਝੁਕੇ ਨਾਭੇ ਹਲਕੇ ਦੇ ਲੋਕ। ਬੈਠਾ ਭੀਮ ਸਾਡਾ ਕਾਂਗਰਸ ਦਾ ਸਰਪੰਚ ਬਨੇਰਾ ਕਲਾਂ ਤੋਂ ਫੇਰ ਜਿੱਤ ਕੇ ਆਏ, ਤਿੰਨ ਸੌ ਵੋਟਾਂ ਦਾ ਸਰਪੰਚੀ ਵੀ ਜਿੱਤੀ ਤੇ ਸੁਸਾਇਟੀ ਦਾ ਪ੍ਰਧਾਨ ਵੀ ਦਸ ਪਿੰਡਾਂ ਦਾ ਬਣਿਆ। ਬੜੇ ਸਾਡੇ ਤਕਰੀਬਨ ਨੱਬੇ ਫੀਸਦੀ ਸੁਸਾਇਟੀਆਂ ਦੇ ਪ੍ਰਧਾਨ ਸਾਡੇ ਬਣੇ ਆ। ਔਰ ਮੈਂ ਕਹਿ ਸਕਦਾ ਕਿ ਸਰਕਾਰ ਇਹਨਾਂ ਦੀ ਸੱਤਰ ਫੀਸਦੀ ਸਰਪੰਚ ਕਾਂਗਰਸ ਦੇ ਬਣੇ ਆ। ਇਹ ਛੋਟੀ ਗੱਲ ਨਹੀਂ। ਕਾਂਗਰਸ ਪਾਰਟੀ ਦੇ ਸਾਹਿਬ ਹਰਦੇਵ ਸਿੰਘ ਜੀ ਬੈਠੇ ਆ, ਕਿਹਦਾ ਕਿਹਦਾ ਨਾਮ ਲਵਾਂ ਜਿਨ੍ਹਾਂ ਨੇ ਪਾਰਟੀ ਤਕੜੇ ਹੋ ਕੇ ਬਜ਼ੁਰਗਾਂ ਤੋਂ ਲੈ ਕੇ ਸਾਹਿਬ ਗੁਰਦਰਸ਼ਨ ਸਿੰਘ ਉਹਨਾਂ ਤੋਂ ਲੈ ਕੇ ਪਾਰਟੀ ਨੂੰ ਮਦਦ ਕੀਤੀ ਹੈ। ਮਿੱਠੂ ਜੀ ਬੈਠੇ ਨੇ।